ਪੰਜਾਬ ਸਰਕਾਰ ਵੱਲੋਂ ਸਿੱਖਿਆ ਨੂੰ ਲੈ ਕੇ ਕੀਤੇ ਜਾ ਰਹੇ ਵੱਡੇ ਵੱਡੇ ਦਾਅਵਿਆਂ ਦੀ ਪੋਲ ਬਲਾਕ ਕਲਰਨੌਰ ਦੇ ਅਧੀਨ ਆਉਂਦੇ ਪਿੰਡ ਪਨਵਾ ਦਾ ਅੰਗਣਵਾੜੀ ਸੈਂਟਰ ਖੋਲ ਰਿਹਾ ਹੈ ਜਿੱਥੇ ਪਿਛਲੇ ਕਰੀਬ 6 ਮਹੀਨਿਆਂ ਤੋਂ ਬਿਜਲੀ ਦਾ ਮੀਟਰ ਨਾ ਹੋਣ ਕਾਰਨ ਛੋਟੇ ਛੋਟੇ ਬੱਚੇ ਤੇ ਸਟਾਫ ਗਰਮੀ ਵਿੱਚ ਬੈਠਣ ਲਈ ਮਜਬੂਰ ਹਨ ਜਿੱਥੋਂ ਦੇ ਸਟਾਫ ਨੇ ਦੱਸਿਆ ਕਿ ਪਿਛਲੇ ਕਰੀਬ 6 ਮਹੀਨਿਆਂ ਤੋਂ ਇੱਥੇ ਲਾਈਟ ਦਾ ਕੋਈ ਪ੍ਰਬੰਧ ਨਹੀਂ ਹੋਇਆ ਜਿਸ ਕਾਰਨ ਬੱਚਿਆਂ ਦੇ ਮਾਪੇ ਵੀ ਬੱਚਿਆਂ ਨੂੰ ਅੰਗਣਵਾੜੀ ਭੇਜਣ ਲਈ ਹਿਚਕਾ ਚਾ ਰਹੇ ਨੇ ਮੇਰਾ ਨਾਮ ਰਵਿੰਦਰ ਕੌਰ ਕਿਹੜਾ ਪਿੰਡ ਦੇ ਕਿਹੜਾ ਸਰ ਏ ਪਨਵਾ ਅੰਗਨ ਓਡੀਸਾੰਦਰਾ 2 ਆ ਮੇਰਾ ਸਮੱਸਿਆ ਹੈ ਕਿ ਲਾਈਟ ਨਹੀਂ ਆ ਰਹੀ 6 ਮਹੀਨੇ ਤੋਂ ਲਾਈਟ ਨਹੀਂ ਆ ਰਹੀ ਇੱਥੇ ਕਿੰਨੇ ਬੱਚੇ ਤੁਹਾਡੇ ਕੋਲ ਨੇ ਬੱਚੇ ਸਾਡੇ ਕੋਲ 15 ਨੇ ਤੇ ਕੁਝ ਆਉਂਦੇ ਆ ਕੁਝ ਨਹੀਂ ਆਉਂਦੇ ਲਾਈਟ ਤੇ ਕਰਕੇ ਕਿਉਂਕਿ ਮਾਂ ਪਿਓ ਘਰ ਭੇਜ ਦੇਣੀ ਆ ਬੱਚਿਆਂ ਨੂੰ ਕਿ ਇੱਥੇ ਲਾਈਟ ਤਾਂ ਹੈ ਨਹੀਂ ਆ ਪੱਖੇ ਤੋਂ ਬਿਨਾਂ ਦੇ ਬੱਚੇ ਬੇਹੋਸ਼ ਵੀ ਹੋ ਸਕਦੇ ਨੇ ਪਲੀਜ਼ ਇਹ ਪ੍ਰਸ਼ਾਸਨ ਤੋਂ ਵੀ ਮੰਗ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ ਕਿ ਸਾਨੂੰ ਲਾਈਟ ਦਿੱਤੀ ਜਾਵੇ ਤੇ ਅਸੀਂ ਇੱਥੇ ਆਰਾਮ ਨਾਲ ਬੈਠ ਸਕੀਏ ਕਬੇ ਕੋਈ ਟਿਕ ਜੀ ਵੱਲੋਂ ਜਾਂ ਕੋਈ ਆਇਆ ਨਹੀਂ ਕੋਈ ਨਹੀਂ ਸਾਡੇ ਕੋਈ ਪੁੱਛ ਕੇ ਚ ਕਰਨ ਆਇਆ ਹੀ ਨਹੀਂ ਕਿ ਤੁਸੀਂ ਬਗੈਰ ਪੱਖੇ ਤੋਂ ਬੈਠੇ ਹੀ ਹਾਂ ਹਾਂ ਨਹੀਂ ਕੋਈ ਨਹੀਂ ਮੰਗ ਕਰ ਦੋ ਤਾਂ ਮੰਗ ਇਹੀ ਆ ਸਰਕਾਰ ਤੋਂ ਕਿ ਸਾਨੂੰ ਲਾਈਟ ਦਿੱਤੀ ਜਾਵੇ ਸਾਡੇ ਪੱਖੇ ਚੱਲਣ ਮੋਟਰ ਚੱਲੇ ਪਾਣੀ ਦਾ ਪ੍ਰਬੰਧ ਵੀ ਫਿਰ ਮੋਟਰ ਨਾਲ ਹੀ ਹੋਣਾ ਅਮਰੀਕਾ ਕਿਹੜਾ ਪਿੰਡ ਹੈ ਪਿੰਡ ਪਨਮਾ ਕੀ ਸਮੱਸਿਆ ਹੈ ਤੁਹਾਡੇ ਖੋਤੇ ਵਿੱਚ ਸਸਾ ਲਾਈਟ ਨਹੀਂ ਹੈਗੀ ਬਸ ਕਿੰਨੇ ਬੱਚੇ ਪੜ੍ਹਦੇ ਤੁਹਾਡੇ ਵਿੱਚ ਤੁਹਾਡੇ ਸਾਡੇ ਕੋਲ ਟੋਟਲ 13 ਬੱਚੇ ਆ ਤੇ ਸਟਾਫ ਕਿੰਨਾ ਸਾਡੇ ਕੋਲ 2 ਵਰਕਰ 2 ਹੈਲਪਰਸ ਤੇ ਇੱਥੇ ਹੁਣ ਬੱਚੇ ਘੱਟ ਨੇ ਬਾਕੀ ਬੱਚੇ ਆਏ ਨਹੀਂ ઓਨ ਲਾਈਟ ਕਰਕੇ ਨਹੀਂ ਹੁੰਦੇ ਕਈ ਮਾਂ ਪਿਓ ਨੂੰ ਭੇਜਦੇ ਕਹਿੰਦੇ ਲਾਈਟ ਨਹੀਂ ਹੈਗੀ ਕਿੰਨੇ ਟਾਈਮ ਤੋਂ ਜਿਹੜੀ ਲਾਈਟ ਨਹੀਂ ਆ ਰਹੀ ਨਹੀਂ ਥੋੜਾ ਟਾਈਮ ਪਿਛੇ ਅੰਦਰ ਵੀ ਨਹੀਂ ਤੋ ਨਹੀਂ ਆ ਰਹੀ ਨਹੀਂ ਨਹੀਂ ਤੇ ਜਾ ਵੀ ਨਹੀਂ ਜੋ ਪਹਿਲਾਂ ਜਦੋਂ ਕਿ ਕਰਾਈ ਨਹੀਂ ਹੋਰ ਮੈਂ ਕਹਿੰਦੀ ਫਿਰ ਤੁਹਾਡੇ ਜਿਹੜੇ ਲਾਈਟ ਚੇ ਮਿੰਨੇ ਤਾਂ ਕਿ ਤੋ ਨਹੀਂ ਆ ਰਹੇ ਕੋਈ ਤੁਹਾਡੇ ਕੋਲ ਘੜੀ ਆਏ ਨੀ ਬਸ ਸਾਈਡ ਵਾਲੋਂ ਦੀਜੀ ਵਾਲੋਂ ਜਾਂ ਸਕੂਲ ਵਾਲੋਂ ਉਹ ਨਹੀਂ ਆ ਰਹੇ ਗਰਮੀ ਦੇ ਕਰਕੇ ਆਏ ਨਹੀਂ ਆ ਹੀ ਜਾਂਦੇ ਵਿੱਚ ਨਹੀਂ ਆਉਂਦੇ ਫਿਰ ਬੱਚੇ ਕੀ ਤੇ ਪ੍ਰਾਤਨੋਂ ਮੰਗ ਕਰਦੇ ਨੇ ਲਾਈਟ ਦਿੱਤੀ ਜਾ ਬੱਚਿਆਂ ਨੂੰ ਬਸ ਬੱਚੇ ਬੈਠੇ ਰਹਿਣ ਮਾਰਿਆ